ਮੇਰੇ ਕੋ ਵੀ ਸਹੀ ਕੰਮ ਹੋਇਆ ਦਾ ਜਿੱਦਾਂ ਤੇਰੇ ਕੋ ਆਕੜ ਦਾ।
ਦੇਖਿਆ ਗਰਾਊਂਡ 'ਚ ਜਦੇ ਖੜਾ ਹੋ ਜਾਂਦਾ।
ਬਾਈ ਤੂੰ ਨਾ ਕੱਟ ਕੱਟ ਜਿੱਕਣਾ ਹਾਂ ਤਾਂ ਟਿੰਗ ਕੰਨੀ ਹੋਈ ਆ, ਮੈਂ ਤਾਂ ਜਮਾ ਹੀ ਖਤਮ ਹੋ ਵੱਢ ਬੰਨ ਹੋ ਗਈ ਸੀ।
ਨਾ ਹੂੰ ਪੈਰ ਅੱਜ ਅਸੀਂ ਨਿਖਾਰ ਛੱਡੇ ਪੂਰੇ, ਗੁਲਾਬੀਪਣ ਕੱਢਤਾ ਇਹਨੂੰ ਪੂਰਾ।
ਇਹ ਚਿੱਟੇ ਕੱਢਤੇ ਦੁੱਧ ਵਰਗੇ।
ਪੂੰਛ ਪਾਂਛ ਵੀ ਬਾਹਣੀ ਆ ਹੁਣ, ਪੂੰਛ ਦੀ ਸੰਭਾਲ ਕਰਨੀ ਥੋੜੀ ਜਿਹੀ ਇਹਦੀ। ਲਿਆ ਜਾ ਜਾ ਓਏ ਆ ਜਾ ਆ ਜਾ।
ਬਾਜਵਾ ਨੂੰ
ਕਿੱਦਾਂ ਹੀਰਿਆ?
ਬਾਈ ਹੁਣ ਵਧੀਆ ਲੱਗਦਾ, ਬਾਹੂਬਲੀ ਲੱਗਦਾ।
ਤੇ ਹੁਣ ਐ ਸੋਹਣਾ ਲੱਗਣ ਲੱਗ ਗਿਆ ਨਹਾ ਕੇ। ਇੱਕ ਇਹਦੇ ਕੰਨਾਂ ਦੇ ਉਹ ਰਹਿ ਗਏ ਪੰਜ, ਦੇਖੀ ਉੱਥੇ ਪਈ ਆ ਉਹ ਪੀਟ।
ਮੀਟ
ਹਾਂ ਉਹ 'ਚ ਪਈ ਉੱਧਰ, ਉਹ ਇੱਧਰਲੇ ਜਿਹੜਾ ਨਵਾਂ ਉਹ ਬਾਥਰੂਮ ਬਣਿਆ ਪਿਆ ਉਹ 'ਚ ਪਈ ਹੋਣੀ।
ਮੀਟ
ਹਾਂ ਉਹ 'ਚ ਸਾਰਾ ਸਮਾਨ ਪਿਆ, ਮੈਂ ਚੱਕ ਲਿਆ ਇਹਦੇ।
ਹੈਗੀ, ਫਿਰ ਲਾ ਦੂੰਗੇ।
ਤੇ ਕੰਨਾਂ ਕੁੰਨਾਂ ਦੀ ਵੀ ਸਫਾਈ ਕਰਦੀ, ਟ੍ਰਿਮਿੰਗ ਆ। ਫਿਰ ਅੱਜ ਘੁੰਮ ਕੇ ਆਉਣਾ ਮੈਂ ਤੇ ਹੀਰੇ ਨੇ। ਪੰਚ ਵੀ ਜਾਊਂਗਾ, ਪੰਚ ਸਕੂਟਰੀ ਪਰ ਆਊ, ਅੱਜ ਦੋ ਜਣੇ ਬਹਿ ਕੇ ਜਾਊਂਗੇ ਕਿ ਨਹੀਂ ਹੀਰੇ? ਤੇ ਲੱਗ ਗਿਆ ਹੁਣ ਸਰੀਰ ਵੀ ਪੂਰਾ ਕਾਇਮ ਜਿਹਾ ਹੋਣਾ ਇਹਦਾ। ਤੇ ਅੱਜ ਸ਼ੁਰੂ ਕਰੀਏ ਗੇੜੇ ਦੇਣੇ। ਅੱਜ ਗਰਮੀ ਬਹੁਤ ਆ, ਗਰਾਊਂਡ 'ਚ ਮੈਚ ਚੱਲਦਾ ਤਾ ਸਾਡੇ ਪਿੰਡ ਵਾਲੇ ਮਾਲਾ ਝੱਲੀਆਂ ਦਾ, ਜਿੱਤ ਕੇ ਉੱਥੇ ਤੇ ਆਇਆ ਤਾਂ ਫਿਰ ਮੈਂ। ਉਹ ਹੀਰੇ ਉਰੇ ਪੂਰਾ ਖੁਸ਼ ਹੋਇਆ ਪਿਆ ਨਾ ਕੇ ਅੱਜ। ਜ਼ੁਕਾਮ ਜ਼ੁਖੂਮ ਇਹਦਾ ਐਨ ਹਟਾ ਤਾ ਆਪਾਂ ਨੇ ਜਿਹੜਾ ਹੋਇਆ ਵਾ ਤਾਂ।
ਹੈ ਨਹੀਂ ਬਾਈ, ਛੋਟੇ ਹੀ ਦੇਖੇ ਤੇ ਹੈ ਯਾਰ, ਉਹ ਦੇਖਿਆ ਮੈਂ ਇੱਧਰ ਦੀ ਦੇਖਿਆ, ਉੱਧਰ ਦੀ ਹੈ।
ਕਿੱਥੇ ਦੇਖੀ ਆ, ਕਿਹੜੀ ਸਾਈਡ? ਚੱਲ ਮੈਂ ਦਿਖਾਵਾਂ, ਚੱਲ।
ਲਗੇ ਮਾਲਣ ਹੈ। ਆ ਦੇਖੋ ਬਈ, ਕੱਢਤੇ ਚਿੱਟੇ ਗੁਲਾਬੀ ਦਿਖਦੇ ਆ।
ਹਜੇ ਇੱਕ ਦੋ ਵਾਰੀ ਹੋਰ ਸਾਫ਼ ਹੋ ਗਿਆ ਇਹਨਾਂ ਨੇ, ਐਨ ਨਿਕਲ ਆਉਣਾ ਗੁਲਾਬੀ ਕਿ ਨਹੀਂ?
ਹਾਂਜੀ ਹਾਂਜੀ ਹਾਂ,
ਚਲੋ ਹੁਣ ਬਾਕੀ ਪੂੰਛ ਪਾਂਛ ਵਾਹ ਕੇ ਡੰਗਰਾਂ ਨੂੰ ਪਾਣੀ ਪਿਲਾ ਕੇ ਚੱਲ ਚੱਲੀਏ ਫਿਰ, ਠੰਡਾ ਹੋ ਜਾਊਗਾ ਮੌਸਮ।
ਚੱਲ ਚੱਲੀਏ ਹੈ। ਟਰੈਕਟਰ ਵੀ ਧਵਾਤਾ ਤਾ।
ਟਰੈਕਟਰ ਵੀ ਉੱਧਰ ਉਹਨੂੰ ਗਰੀਸ ਗਰੂਸ ਕਰਾਉਣਾ ਬਸ,
ਅੱਛਾ, ਇਹਦੇ ਵੀ ਹੋ ਲੱਗਾ ਗਰੀਸ ਗਰਾਸ ਪੈਰਾਂ ਦਾ ਹੀਰੇ ਦਾ।
ਚੱਲੂਗੇ ਕਿਤੇ। ਹੂੰ
ਹੁਣ ਲੱਗਦਾ ਸੋਹਣਾ,
ਹੁਣ ਡੇਲੀ ਪੂੰਛ ਪਾਇਆ ਕਰਨੀ ਇਹਦੇ, ਜਿਹੜੇ ਆ ਗੁਲਦੇ ਨੇ ਇਹਦੇ ਵਾਲ ਬਹੁਤ ਭਾਰੇ ਆ,
ਹਲਕੇ ਹੋਏ ਨੇ ਹੁਣ। ਮੇਰੇ ਵਾਂਗ ਭਾਰੀ ਇਹਦੇ ਵਾਲ।
ਮੇਰੇ ਵੀ ਬਹੁਤ ਭਾਰੇ ਤੇ।
ਨਹੀਂ ਨਹੀਂ, ਮਿਹਨਤ ਸਫਲ ਹੋ ਰਹੀ ਹੈ, ਇਹ ਵਧੀਆ ਚੀਜ਼ ਹੈ।
ਹੁਣ ਬਸ ਤੈਨੂੰ ਕਿਹਾ ਤਾਂ ਹੈਗਾ, ਹੁਣ ਇਹਦਾ ਭਰਿਆ ਸਾਰੇ ਕੰਮ ਚੱਲੀ ਜਾਣੇ, ਇਹ ਨਹੀਂ ਹੁਣ ਛੱਡਦਾ।
ਉਹ ਕਿੱਥੇ ਬੈਠਾ ਐਂਟੀਨੇ ਦਾ ਕੌਣ ਇੱਕ?
ਕੌਣ ਬਣ ਗਈ ਪੂੰਛ ਹੁਣ?
ਹਾਂਜੀ ਹਾਂ, ਫੁੱਲ ਜੀ ਬਣ ਗਈ। ਸੁੱਕ ਗਏ ਰੱਸੇ ਰੁੱਸੇ ਵੀ,
ਹੂੰ
ਰੱਸੇ ਰੁੱਸੇ ਵੀ ਸੁੱਕ ਗਏ।
ਹਾਂ, ਮਾੜਾ ਜਿਹਾ ਹੱਥ ਫੇਰਨਾ ਪੈਣਾ, ਉਹ ਰੇਤਾ ਨਾ ਲੇਪਾ ਲਾਉਣਾ ਪੈਣਾ। ਉਹ ਤਾਂ ਖਰਖਰੇ ਨਾਲੇ ਨਿਕਲਦਾ।
ਬਾਲ ਬੂਲ ਤਾਂ ਖਰਖਰੇ ਵਾਲੇ ਉਤਰਨੇ ਆ। ਬੈਠਣ ਲੱਗੇ ਵੱਜੇ ਕੱਲ੍ਹ ਨੂੰ ਐਂ ਕਰੂੰਗੇ ਬਈ, ਇੱਕ ਕੰਮ ਆਪਣੇ ਹੋਰ ਕਰਨਾ, ਇਹਦੇ ਕਮਰੇ 'ਚ ਥੋੜ੍ਹਾ ਜਿਹਾ ਰੇਤਾ ਗੇਰ ਦੂੰਗੇ।
ਹਾਂ ਹਾਂ, ਤੂੰ ਲਿਬੜਦਾ ਵੀ ਸਾਹਿਬ ਵਾਲੇ ਵੀ ਛੱਡ ਦੇਣਾ।
ਬੈਠਣ ਲੱਗੇ ਉਹ ਕਰ ਲੈਂਦਾ ਸੱਟਾਂ ਮਾਰ, ਦੋਨਾਂ 'ਚ ਗਿਰ ਦੂੰਗੇ ਪਤਲਾ ਪਤਲਾ।
ਹੂੰ ਇੱਕ ਭਰ ਲਿਆਉਂਗੇ ਸਮਝਾਂਗੇ।
ਹਾਂਜੀ, ਕੀ ਰਿਆ ਬਾਹਰ ਨਹੀਂ ਰਹਿਣਾ ਚਾਹੀਦਾ। ਹੁਣ ਨਹੀਂ ਉਤਰਦਾ ਬਾਹਰ, ਹੁਣ ਨਹੀਂ ਉਤਰਦੇ ਬਾਹਰ।
ਹੈਂ, ਨਹੀਂ ਪਤਲੇ ਪਤਲੇ ਹੱਲ ਹੋਊਗੀ ਉੱਪਰ ਨੂੰ।
ਜਿਹੜੇ ਮਾੜੇ ਮੋਟੇ ਉਤਰਨੇ ਉਹ ਉਤਰੇ ਨੇ।
ਖਰਖਰਾ ਫਿਰ ਇਹਨੂੰ ਵੀ ਖਾਸਾ ਟਾਈਮ ਹੋ ਗਿਆ।
ਹਾਂਜੀ ਹਾਂ, ਫਿਰ ਤਾਂ ਆਪਾਂ ਆਪਾਂ ਤਾਂ ਨਾਲ ਆਇਆ ਹੋਇਆ ਇਹ। ਰਾਤ ਨੂੰ ਨਹੀਂ ਪੂੰਛਾਂ ਮਾਰਦੇ ਇਹ।
ਮੱਛਰ ਮੱਖੀ ਹੁਣ ਇਹ ਤਾਂ ਕੰਮ ਭੁੱਲ ਗਿਆ। ਸਾਬਣ ਨਹੀਂ ਰੱਖਿਆ ਵਾ ਚਿੱਚੜ ਵਾਲਾ, ਉਹ ਲਾ ਦੇਣਾ, ਫਿਰ ਮੱਛਰ ਉਹ ਵੀ ਨਹੀਂ ਲੜਦਾ।
ਹਾਂਜੀ, ਨੇੜੇ ਹੀ ਲੱਗਦਾ ਹੈ।
ਹੂੰ
ਮੁੰਡਾ ਪਾਵਰ 'ਚ ਹੀ ਆਉਂਦਾ ਨਹੀਂ, ਮੁੰਡਾ ਪਾਵਰ 'ਚ। ਉਹ ਸਿੱਧੂ ਮੂਸੇਵਾਲਾ ਗਾਣਾ ਲਾਵੇ ਉੱਪਰ।
ਪਾਵਰ 'ਚ ਰਹਿੰਦਾ।
ਮੁੰਡਾ ਪਾਵਰ 'ਚ ਰਹਿੰਦਾ ਨਹੀਂ। ਦੇਖੀ ਹੁਣ ਉਹ ਵਾਲਾ ਕੰਮ ਕਰਿਆ ਕਰਨਾ ਨੇ।
ਅੱਜ ਦੇਖ ਤੂੰ, ਅੱਜ ਤਾਂ ਮੈਨੂੰ ਵੀ ਡਰ ਲੱਗਣਾ ਖਾਸੇ ਟਾਈਮ ਬਾਅਦ ਜਾਣਾ ਨਾ।
ਦੇਖੀ ਤੂੰ, ਤੇਰਾ ਚ ਪੱਟ ਦੁਖੂਗੇ ਲੱਗਦਾ
ਹੂੰ ਦਿਖਾਣਾ
ਕਿ ਮੁੰਡਾ ਲੱਗਦਾ ਮਹੀਨਾ ਹੋ ਗਿਆ ਤੈਨੂੰ ਬੈਠੇ ਨੂੰ।
ਲੈ ਵੱਧ ਹੋ ਗਿਆ, ਦੋ ਮਹੀਨੇ ਹੋ ਚੱਲੇ ਹੁਣ।
ਵਾਧੇ ਲਾ ਲਾ ਚਾਹੇ।
ਜਾ ਬੈਠੇ ਤੇ ਆਪਾਂ ਨੇ ਕੱਦੂ ਚ ਨਹੀਂ ਕੱਢੇ ਤੇ ਸ਼ਾਦਾ
ਹਾਂ ਹਾਂ ਜੀ ਹਾਂ।
ਉਹ ਉੱਥੇ
ਕੱਦੂ ਨੂੰ ਕਿੰਨਾ ਟਾਈਮ ਹੋ ਗਿਆ ਦੱਸ?
ਦੋ ਮਹੀਨੇ ਹੋ ਗਏ ਉਹਨਾਂ ਦੇ ਜੀਰੀ ਲੱਗੀ ਨੂੰ, ਡੇਢ ਡੇਢ ਕੁ ਹੈ ਲੋਟ ਹੈ ਛੋਟਾ ਜਿਹਾ ਖਰਚਾ ਖਰਚਾ ਪਿਆ ਮੈਨੂੰ।
ਬੱਚਾ ਠੀਕ ਹੈ ਹੁਣ, ਠੀਕ ਹੋਇਆ ਮੜ ਜਾ। ਉਦੋਂ ਦੇ ਜਿੱਦਾਂ ਦੀ ਮੱਖੀ ਜੀ ਲੜੀ ਤੀ ਹਨਾ ਬਈ,
ਹੂੰ
ਮੱਖੀ ਜੀ ਲੜ ਲੜ ਪਈ ਦੀ ਇਹਦੇ।
ਹਾਂ, ਉਦਣ ਤਾਂ ਬਹੁਤ ਧੱਫੜ ਕਰਤੇ ਤੇ
ਹੂੰ ਉਦੋਂ ਦਾ ਤਾਂ ਨਹੀਂ ਆਪਣੇ ਬਈ ਟੀਕਾ ਲਵਾਇਆ
ਲਵਾਉਂਦਾ ਹੀ ਨਹੀਂ ਟੀਕਾ ਯਾਰ, ਬਹੁਤ ਤੰਗ ਕਰਨ ਲੱਗ ਗਏ।
ਪਹਿਲਾਂ ਤਾਂ ਲਵਾ ਲੈਂਦਾ ਤੇ ਤੇ
ਹਾਂ, ਪਹਿਲਾਂ ਗੁਰਪ੍ਰੀਤ ਡਾਕਟਰ ਵੀ ਲਾ ਕੇ ਜਾਂਦਾ ਥਾ।
ਆਪਾਂ ਤਾਂ ਕਿਆ ਕਰਦੇ ਨੇ, ਕਿਹੜਾ ਕਹਿ ਲੈ ਵੀ ਟੀਕਾ ਲਾਈ ਆ ਜੋ ਹਨਾ,
ਨਹੀਂ ਨਹੀਂ, ਉਹਦਾ ਨਹੀਂ ਕੋਈ ਚੱਕਰ, ਇਹ ਹੁਣ ਕੱਢਿਆ ਨਹੀਂ ਨਾ, ਖਾਸਾ ਟਾਈਮ ਹੋ ਗਿਆ,
ਟੀਕਾ ਲਾਇਆ ਨਹੀਂ ਇਹਦੇ ਹਨਾ,
ਜ਼ੋਰ ਆਇਆ ਹੋਇਆ ਇਹਦੇ ਵਿੱਚ ਜ਼ਿਆਦਾ ਥੋੜ੍ਹਾ ਜਿਹਾ, ਹੁਣ ਚਾਹ ਲਿਆ ਲੈ ਕੇ।
ਹੱਥ ਲਵਾਉਂਦਾ ਨਹੀਂ ਹੈਗਾ ਇਹ। ਆਪਾਂ ਜੇ ਹੁਣ ਉਰੇ ਤਾਂ ਲੰਘ ਗਏ ਜਿਹਦੇ ਦੀ ਨੂਰੀ ਨੇ ਬਾਹਰ।
ਚਲੋ ਬਾਕੀ ਬਈ ਤੁਹਾਨੂੰ ਦਿਖਾਉਂਦੇ ਹੁਣ ਜਾਂਦੇ ਹੋਏ। ਉਹ ਆਉਂਦਾ ਪੰਜ ਪਿੱਛੇ, ਥਕਾ ਤਾ ਅੱਜ ਦਾ ਬਾਈ ਹੀਰੇ ਨੇ, ਆਪ ਵੀ ਥੱਕਿਆ ਨਾਲ ਮੈਨੂੰ ਥਕਾਤਾ। ਸਾਈਡ ਹੋ ਗਏ ਸ਼ਾਬਾਸ਼। ਭੈਣੀ ਪਿੰਡ ਗਰਾਊਂਡ 'ਚ ਘੁੰਮ ਕੇ ਆਏ, ਉੱਥੇ ਰੀਲਾਂ ਰੂਲਾਂ ਬਣਾ ਕੇ ਤੇ ਹੁਣ ਚੱਲੇ ਪਿੰਡ ਨੂੰ। ਇੱਕ ਥੋੜ੍ਹੇ ਪੈਰ ਬਣਨੇ ਵਾਲੇ ਆ, ਉੱਥੇ ਰੋੜੀਆਂ ਕਰਕੇ ਦਿੱਕਤ ਜੀ ਆਉਂਦੀ ਆ। ਹਾਂ ਵੰਸ਼ ਆ ਜਾ
ਹਾਂ ਬਈ, ਮੈਂ ਨਹੀਂ ਯਾਰ,
ਪੂਰਾ।
ਮੈਂ ਵੀ ਉਧਰ ਇੱਕ ਨਹੀਂ ਲੈ ਕੇ ਆਇਆ ਇੱਧਰ ਨੂੰ, ਜਦ ਮੇਰੇ ਨਾਲ ਹਾਦਸਾ ਹੋਇਆ।
ਅੱਛਾ ਦੇਖੀ ਦੇਖ,
ਇਹਨੂੰ ਆਏ ਨੇ ਵੀ ਸਾਰੇ ਕਹਿੰਦਾ ਕੰਮ ਕਰਨ ਲੱਗਿਆ, ਭਜਾ ਲੱਗਿਆ।
ਆ ਜਾ ਇੱਧਰ ਨੂੰ।
ਇਹ ਤਾਂ ਕਰ ਲਿਆ
ਕਿਆ ਕਹਿਣਾ?
ਮੇਰੇ ਕਾ ਵੀ ਸਹੀ ਕੰਮ ਹੋਇਆ ਤਾਂ ਜਿੱਦਾਂ ਤੇਰੇ ਕੋ ਆਕੜ ਦਾ।
ਦੇਖਿਆ ਗਰਾਊਂਡ 'ਚ ਜਦੇ ਖੜਾ ਹੋ ਜਾਂਦਾ।
ਮੈਂ ਤਾਂ ਸਰ ਕੱਟ ਕੱਟ ਜਿੱਕਣਾ ਹੱਥ ਢਿੱਲੀ ਪੰਨੀ ਹੋਈ ਆ, ਮੈਂ ਤਾਂ ਜਮਾ ਹੀ ਕਰ ਦੂੰਗਾ, ਵੱਢ ਬੰਨ ਹੋ ਗਈ ਸੀ।
ਨਹੀਂ ਨਹੀਂ, ਮਾੜੀ ਢਿੱਲੀ ਰੱਖਣੀ ਆ। ਤੇ ਹੁਣ ਤੇਰੇ ਸਾਹਮਣੇ ਗਰਮ ਤਾਂ ਮੇਰੇ ਕੋਲ ਵੀ ਤਾਂ ਹੁੰਦਾ ਉੱਕਣਾ ਹੀ, ਬਸ ਬਾਹਾਂ 'ਚ ਜ਼ੋਰ ਚਾਹੀਦਾ। ਇਹਨੇ ਬਾਈ ਐਂ ਤੇਜ਼ ਜਾਂਦਾ ਸੜਕ ਪਰ, ਰੋਕਦੇ ਰੋਕਦੇ ਨੇ ਨਾਲ ਮੈਂ ਭੱਜ ਕੇ ਰੋਕਣ ਲੱਗ ਗਿਆ, ਫੇਰ ਇਹਨੇ ਸੱਟ ਮਰਾਤੀ ਮੇਰੇ।
ਹੁਣ ਪਤਾ ਲੱਗ ਗਿਆ ਬਸ ਸਰ ਗਿਆ, ਅਰੇ ਸਰ ਗਿਆ।
ਹੂੰ
ਮੈਂ ਵੀ ਮੈਂ ਵੀ ਹੁਣ ਦਸ ਬਾਰਾਂ ਸਾਲ, ਦਸ ਬਾਰਾਂ ਦਿਨ ਹੋ ਗਏ ਮੈਨੂੰ ਕਰਦੇ ਨੂੰ ਇੱਕ
ਦਸ ਬਾਰਾਂ ਸਾਲ ਇੰਨੀ ਉਮਰ ਹੈਗੀ। ਆ ਚੌ ਕਰਨਾ ਪੈਣਾ ਯਾਰ, ਉਹ ਪੱਖੇ ਤਾਰ ਵੱਢਣੀ ਪੈਣੀ ਹੈ। ਉਹ ਮਿੱਤਰ ਉਹ ਪਰਾਂ ਵਾਲੇ ਦੀ।
ਕਿਹੜੇ ਦੀ ਤੇ ਕੀ ਕਰ ਦੇਣਾ।
ਹੂੰ ਕਰੀਏ ਕੰਮ।
ਦੇਖਿਆ ਭੱਠੀ ਬਲਦੀ।
ਇਹਨੂੰ ਕੋਈ ਫਾੜ ਤਾ ਕੱਤਾ ਪਾੜ ਕੇ ਹਵਾ ਝੱਲਦੇ ਇਹਦੇ ਨਾਲ।
ਬਸ ਭਜਾਉਣੀ ਸਗੋਂ।
ਮਾੜੀ ਬਾਲੂੰਗੀ ਤਾਂ ਹੀ ਹੈ।
ਨਾ ਮੈਂ ਤੂੰ ਨਾ ਪੱਤੀ ਲਾਉਣੀ ਹੈ।
ਬਸ ਫਿਰ ਰਹਿਣ ਦੇ, ਫਿਰ ਪੱਖਾ ਰਹਿਣ ਦੇ, ਰਹਿਣ ਦੇ, ਰੁਕ, ਪਾਥੀਆਂ ਲਾ ਦੇ ਤੂੰ, ਮੈਂ ਜਦ ਕਰਦਾ ਇਹਦਾ ਹੀਲਾ।
ਬਾਈ
ਹਾਂ ਬਾਈ, ਧੂਣੀਆਂ ਲਾਉਣੀਆਂ ਹੁਣ ਸ਼ਾਮ ਨੂੰ। ਮੀਂਹ ਆ ਗਿਆ ਪੂਰੇ, ਕਰਤੀ ਧਰਤੀ ਗਿੱਲੀ ਹੋ ਗਿੱਲੀ।
ਓ ਬਾਈ
ਹਾਂ ਬਾਈ,
ਬਾਈ ਆਹ ਜਿਹੜੀ ਧੂਣੀ ਨਹੀਂ ਹੈਗੀ ਫਾਲਤੂ ਇੱਕੜੇ ਬਾਲਟੀ ਭੇਜੀ ਜਾਣੀ, ਉਹ ਤਸਲੇ ਚ ਪਾ ਕੇ ਅੰਦਰ ਕਰ ਲਵਾਂ।
ਹਾਂ ਬਾਈ। ਨਹੀਂ ਨਹੀਂ, ਜਿੰਨਾ ਕੁ ਹੁੰਦਾ ਮੱਛਰ ਹੋਈ ਜਾਣ ਦੇ, ਰਹਿਣ ਦੇ, ਆਪਣੇ ਅੰਦਰ ਹੈਗੀ ਉਹ ਆ।
ਨਹੀਂ
ਲੈ ਵੀ ਤੇ ਚੱਲ ਵੀ ਧੂਣੀ ਹੁਣ। ਐ ਡੂੰਘਾ ਕਰ ਪੰਜ, ਇੱਥੇ ਨੂੰ ਇੱਥੇ ਟੋਆ ਮਾਰਦੇ ਇਹਨੂੰ, ਵਿੱਚ ਦਬ ਜਾਣ ਦੇ, ਮੰਨੀ ਦਾ ਹੁੰਦਾ ਐ ਸਾਈਡ ਪੱਤੇ।
ਕਰ ਇਹ ਉਨੀ ਦਈ ਦੀ ਹਨਾ ਐਂ ਕਰਨਾ
ਖੜ ਜਾ, ਖੜ ਜਾ, ਇੱਥੇ ਤੇ ਐ ਡੂੰਘਾ ਕਰ ਦੇ।
ਬਸ।
ਫੇ ਹੁਣ ਅੱਗ ਪਾਉਣੀ।
ਉਹ ਪਾਥੀ ਨਾ ਇਕੜੀ ਰੱਖ ਦੀ।
ਲਾ ਦੇ, ਲਾ ਦੇ, ਐ ਰੱਖ ਪਾਥੀ ਨੂੰ, ਦੇਖੀ ਹੁਣ ਅੱਗ ਲੱਗਦੀ।
ਹੁਣ ਨਾ ਪਾਈ।
ਲੱਗਣਾ ਬਈ ਸਾਡੀ ਧੂਣੀਆਂ ਦੇ ਕੋਲ ਟਾਈਮ ਲੰਘ ਜਾਂਦਾ। ਮੀਂਹ ਬਸ ਜਿਹੜੇ ਹਿਸਾਬ ਨਾਲ ਹੁਣ ਬੱਦਲ ਹੋਇਆ, ਇਹ ਪੂਰਾ ਚੰਗਾ ਮੀਂਹ ਪਊਗਾ, ਕਿਉਂਕਿ ਝੜੀ ਵਾਲਾ ਕੰਮ ਲੱਗ ਰਿਹਾ ਇਹ।
ਮੈਂ ਇੱਕ ਪਾਥੀ ਮਾਰ ਕੇ ਲੈ ਕੇ ਆਇਆ।
ਚੱਲ ਤਾਂ ਧਾਨਾਂ ਨੂੰ ਨਜ਼ਾਰਾ ਹਨਾ, ਹੁਣ ਇੰਜਣ ਨਹੀਂ ਚਲਾਉਣਾ ਪੈਂਦਾ, ਫਾਇਦਾ ਹੀ ਆ।
ਹਾਂਜੀ।
ਹੂੰ ਪਾਥੀ ਤਾਂ ਕਿਹੜੀ ਆਪਾਂ ਆ ਇੱਧਰਲੀ ਸਾਈਡ ਨਾ, ਪਰਲੀ ਸਾਈਡ ਪਾਥੀ ਰੱਖ। ਆਹ ਉਰਲੀ ਵਾਲੀ ਚੱਕ ਕੇ ਇੱਧਰ ਪਰਲੀ ਸਾਈਡ ਲਾ ਦੇ, ਇੱਧਰ ਦੇ ਪੱਖੇ ਦੀ ਤਾਂ ਹਵਾ ਇੱਧਰ ਤੇ ਪੈਣੀ ਆ। ਪਰਲੀ ਸਾਈਡ ਪਰਾਂ ਤੇ ਇੱਧਰ ਨੂੰ, ਹਾਂ ਹਾਂ, ਹੋਰ ਕਰਦੇ, ਹੋਰ ਥੱਲੇ ਵਾਲਾ ਪਾਸਾ। ਤੇ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ ਕੰਮ ਹੁੰਦੇ ਆ ਬਈ ਸਾਰੇ ਦਿਨ ਦੇ। ਅੱਜ ਹੀਰੇ ਨਾਲ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖ ਲਿਆ ਹਨਾ, ਘੁਮਾ ਕੇ ਲਿਆਏ ਆ। ਤੇ ਹੁਣ ਹੀਰੇ ਦਾ ਉਹ ਪੱਖਾ ਲਾਇਆ ਤਾਂ ਉੱਧਰ, ਉਹ ਚੱਲਿਆ ਨਹੀਂ ਹੈਗਾ, ਫੇਰ ਖਰਾਬ ਹੋ ਗਿਆ।
ਆਈ ਪਾਥੀ ਉੱਪਰ ਲਾ ਦਵਾਂ।
ਹਾਂ ਲਾ ਦੇ, ਲਾ ਦੇ, ਲਾ ਦੇ।
ਹਾਂਜੀ।
ਤੇ ਆਹ ਪਾਣੀ ਪੂਣੀ ਭਰ ਦੇਣਾ ਆਪਾਂ ਨੇ ਹੁਣ ਰਾਤ ਨੂੰ। ਤੇ ਬਾਕੀ ਹੁਣ ਇਹਦਾ ਚੱਲ ਰਿਹਾ ਨੀਰਾ, ਨੀਰਾ ਵੀ ਆਪਣਾ ਥੋੜ੍ਹਾ ਹੀ ਰਹਿ ਗਿਆ ਹੁਣ। ਤੇ ਅੱਜ ਕੰਨਾਂ ਦੀ ਵੀ ਉਹ ਕਰਤੀ ਆਪਾਂ ਨੇ, ਦੇਖੋ ਕੰਨ ਕਿੰਨੇ ਸੋਹਣੇ। ਹੀਰੇ ਦਿਖਾਈ ਪੁੱਤ, ਚਮਕਦੇ ਪੂਰੇ, ਲਿਸ਼ਕਾਂ ਮਾਰਦੇ ਕੰਨ ਖਾ ਦੇ। ਦਿਖਾ ਦਿਖਾ ਦਿਖਾ। ਬੀਟ ਨਾਲ ਲੋਟ ਆ ਮਸ਼ੀਨ ਤਾਂ ਇਹ ਲਵਾਉਂਦਾ ਨਹੀਂ ਹੈਗਾ, ਤੰਗ ਬਹੁਤ ਕਰਦਾ। ਚਲੋ ਬਾਕੀ ਠੀਕ ਆ ਜੀ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ੍ਰੀ ਅਕਾਲ।